ਇੱਕ ਵਾਰ ਤੋਂ ਫਿਰ ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਵਿਧਾਇਕ ਜਗਦੀਪ ਕੰਬੋਜ ਗੋਲਡੀ ਅੱਜ ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਜਲਾਲਾਬਾਦ ਪਹੁੰਚਿਆ, ਭਰਵਾਂ ਸਵਾਗਤ ਕੀਤਾ ਜਾ ਰਿਹਾ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਤੋਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਲਾਲਾਬਾਦ ਨੂੰ ਜੋ ਸੁਗਾਤਾਂ ਮਿਲੀਆਂ ਨੇ, ਉਸ ਦੇ ਬਾਰੇ ਵੀ ਜਾਣਕਾਰੀ ਦੇਣਗੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਾਈਵ ਮਾਧਿਅਮ ਦੇ ਰਾਹੀਂ। ਚੈਨਲ Thinking of Punjab ਤੇ ਤੁਹਾਡੇ ਨਾਲ ਇਹ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਪਹੁੰਚੇ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਸਵਾਗਤ ਕਰਦੇ ਨਜ਼ਰ ਆ ਰਹੇ ਹੈ। ਤਾਂ ਤਸਵੀਰਾਂ, 2022 ਦੇ ਵਿੱਚ ਵੀ ਇਸੇ ਤਰ੍ਹਾਂ ਸਵਾਗਤ ਕੀਤਾ ਗਿਆ ਸੀ ਤੇ ਅੱਜ ਫਿਰ ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ ਤਾਂ ਸਵਾਗਤ ਕੀਤਾ ਜਾ ਰਿਹਾ। ਸ਼ਹੀਦ ਊਧਮ ਸਿੰਘ ਚੌਕ ਪਹੁੰਚੇ ਆ।
ਪਹਿਲਾਂ ਜਲਾਲਾਬਾਦ ਦੇ
ਤਾਂ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਔਰ ਇਸੇ ਕਿ ਦੱਸ ਦਈਏ ਕਿ 2022 ਦੇ ਵਿੱਚ ਵੀ
ਮੇਰੇ ਸਾਈਡ ਤੋਂ।
ਸਾਈਡ ਪਿੱਛੇ।
ਭਾਈ ਅੱਗੇ ਆ ਗਏ।
ਹੌਲੀ ਓਏ ਭਰਾਵਾ।
ਇੱਕ ਮਿੰਟ ਬੈਠਾ ਕਰ ਲਓ।
ਪਿੱਛੇ।
ਸੋਚ ਨਾਲ ਉਹਨਾਂ ਦੀ ਇੰਨੀ ਲੜਾਈ ਲੜ ਕੇ ਅਸੀਂ ਆਜ਼ਾਦ ਹੋਏ ਸੀ। ਸੋ ਇਹ ਕੋਸ਼ਿਸ਼ ਸੀ ਵੀ ਉਹਨਾਂ ਦੇ ਪੂਰਨਿਆਂ ਤੇ ਚੱਲਣ, ਕੋਈ ਕੰਮ ਕਰ ਸਕੀਏ। ਜੀ। ਅੱਜ ਰੱਬ ਨੇ ਮੌਕਾ ਦਿੱਤਾ ਸੀ ਤਾਂ ਸੜਕਾਂ ਤਾਂ ਬਹੁਤ ਬਣਦੀਆਂ ਨੇ, ਬਾਈਪਾਸ ਵੀ ਬਹੁਤ ਬਣਦੇ ਨੇ, ਪਰ ਉਸ ਮਹਾਨ ਸ਼ਹੀਦ ਜਿਹਦਾ ਗੁਲਾਮ ਮੁਹੰਮਦ ਸਿੰਘ ਆਜ਼ਾਦ ਜੀ ਦਾ ਨਾਮ ਸੀ, ਸ਼ਹੀਦ ਊਧਮ ਸਿੰਘ, ਜਿਹਨੇ 21 ਸਾਲ ਆਵਦੇ ਦਿਲ ਦੇ ਵਿੱਚ ਉਹ ਵਲਵਲਾ ਘੁੰਮੀ ਗਿਆ, ਔਰ ਉਸ ਰਾਖਸ਼ ਨੂੰ ਜਾ ਕੇ ਉੱਥੇ ਢਾਇਆ, ਉਹਦੀ ਧਰਤੀ ਤੇ ਜਾ ਕੇ। ਇਦੂੰ ਵੱਡਾ ਸ਼ਾਇਦ ਕਿਸੇ ਨੇ ਬਦਲਾ ਨਹੀਂ ਲਿਆ ਹੋਣਾ। ਮੈਂ ਤਾਂ ਬਹੁਤ ਕਿਸਮਤ ਵਾਲਾ ਔਰ ਮਾਨ ਸਾਹਿਬ ਨੇ ਵੀ ਬੜਾ ਇੱਕ ਆਵਾਜ਼ ਤੇ ਕਹਿੰਦੇ ਜੀ ਬਿਲਕੁਲ ਬਣਾਉਣਾ ਚਾਹੀਦਾ, ਤਾਂ ਉਹਨਾਂ ਨੇ ਪਾਸ ਕਰਕੇ ਦਿੱਤਾ। ਔਰ ਅੱਜ ਜਲਾਲਾਬਾਦ ਚ ਵੇਖ ਲਓ, ਵੱਖਰਾ ਹੀ ਮਾਹੌਲ ਹੈ। ਬਿਲਕੁਲ ਗੱਲ ਠੀਕ ਹੈ, ਜਦੋਂ ਜਿੱਤੇ ਸੀ ਉਦੋਂ ਇਹ ਮਾਹੌਲ ਬਣਿਆ ਸੀ। ਜੀ। ਸੋ ਇਹਦਾ ਮਤਲਬ ਇਹ ਵੀ ਸਾਡੀ ਕਾਰਜਕਾਰੀ ਠੀਕ ਹੈ, ਹਲੇ ਤੱਕ ਅਸੀਂ ਬਚੇ ਹਾਂ।
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਹੁਣ ਕੋਈ ਇਹ ਨਹੀਂ ਕਹਿ ਸਕਦਾ ਵੀ ਅਸੀਂ 4 ਦਿਨ ਉੱਥੇ ਰਹਿੰਦੇ ਹਾਂ ਤੇ ਕੀ ਕੰਮ ਕਰਦੇ ਨੇ। ਜੀ। ਕਿਉਂ ਜੀ?
ਮਾੜਾ ਮੂੰਹ ਮਿੱਠਾ ਕਰੋ।
ਪ੍ਰਧਾਨ ਜੀ ਨਾਲ ਜਦੋਂ ਗੱਲਬਾਤ ਹੋਈ ਹੈ, ਪ੍ਰਧਾਨ ਜੀ ਕਹਿੰਦੇ ਵੀ ਇਹ ਅਨਾਜ ਮੰਡੀ ਦਾ ਵੀ ਜ਼ਿਕਰ ਐਮਐਲਏ ਸਾਹਿਬ ਨੇ ਪਹਿਲੇ ਦਿਨ ਕੀਤਾ ਸੀ, ਪਰ ਕੋਸ਼ਿਸ਼ ਹੁਣ ਐਮਐਲਏ ਸਾਹਿਬ ਦੁਆਰਾ ਇਹ ਹੋਣੀ ਚਾਹੀਦੀ ਹੈ ਕਿ ਮੰਡੀ ਹੈ ਜਿਹੜੀ ਉਹ ਰੋਡ ਦੇ ਉੱਪਰ ਹੋਵੇ ਤਾਂ ਜੋ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ।
ਵੇਖੋ, ਕਿਸੇ ਕੋਲੋਂ ਉਲਾਂਭਾ ਲਾ ਦਿਓ, 100% ਚੰਗੀ ਟੌਪ ਦੀ ਚੰਗੀ ਥਾਂ ਤੇ ਮੰਡੀ ਬਣਾ ਕੇ ਦਿਆਂਗੇ।
ਜੀ।
ਘੱਟੋ ਘੱਟ 100 ਸਾਲ ਤੱਕ।
ਸੋ ਨਿਹਾਲ।
1984 ਚ ਮੈਂ ਹਲੇ ਉਸ ਦਿਨ ਮਾਰਕੀਟ ਬੈਠਾ ਸੀ, ਬੋਰਡ ਲੱਗਿਆ ਬਾਹਰ ਪੁਰਾਣੇ ਲੀਡਰ ਸਾਹਿਬਾਨ ਦਾ, ਉਦੋਂ ਮੈਂ ਪੈਦਾ ਹੋਇਆ ਤੇ 40 ਸਾਲ ਉਮਰ 41 ਸਾਲ ਹੋ ਚੱਲੀ ਹੈ ਤੇ ਅੱਜ ਤੱਕ ਮੰਡੀ ਚੱਲੀ ਜਾਂਦੀ ਹੈ।
ਜੀ।
ਪਰ ਜਿਹੜੀ ਹੁਣ ਇਹ ਤੋਂ ਡਬਲ ਬਣੂਗੀ ਤੇ ਤੁਸੀਂ ਮੰਨ ਕੇ ਚੱਲੋ ਵੀ 100 ਸਾਲ ਤੱਕ ਉਹ ਮੰਡੀ ਆਬਾਦ ਰਹੂਗੀ।
ਜੀ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
100 ਸਾਲ ਤੱਕ ਲੋਕ ਯਾਦ ਕਰਨਗੇ ਵੀ ਆਮ ਆਦਮੀ ਪਾਰਟੀ ਦੀ ਇੱਕ ਸਰਕਾਰ ਆਈ ਸੀ ਆਮ ਲੋਕਾਂ ਦੀ, ਜਿਹਨੇ ਲੋਕਾਂ ਲਈ ਕੋਈ ਕੰਮ ਕਰਿਆ।
ਜੀ।
ਨਹੀਂ, ਅਸੀਂ ਵੇਖਿਆ ਇੱਥੇ ਬਹੁਤ ਕੁਝ ਹੋਇਆ। ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਮੇਰੀ ਇਹ ਬੇਨਤੀ ਹੈ ਵੀ ਜੋ ਲੋਕਾਂ ਨੇ ਪਿਆਰ ਕੀਤਾ ਸੀ ਅਸੀਂ ਉਹਦਾ ਅਹਿਸਾਨ ਮੋੜ ਰਹੇ ਹਾਂ। ਹਲੇ ਤਾਂ ਥੋੜਾ ਜਿਹਾ ਮੋੜਿਆ, ਹਲੇ ਤਾਂ ਬੜੇ ਪ੍ਰੋਜੈਕਟ ਆਉਣੇ ਆ, ਚਾਹੇ ਉਹ ਬੁੱਧਵਾਰ ਦੀ ਇੱਕ ਹੋਰ ਬੜੀ ਅਨਾਉਂਸਮੈਂਟ ਸ਼ਾਇਦ ਹੋ ਜੇ ਔਰ ਨਹੀਂ 2-4 ਦਿਨ ਹੋਰ ਲੱਗ ਜਾਣਗੇ। ਜਿਹੜੀ ਸਭ ਤੋਂ ਸ਼ਹਿਰ ਤੋਂ ਵੱਡੀ ਮੰਗ ਉਹ ਵੀ ਪੂਰੀ ਕਰ ਦਿਆਂਗੇ। ਮੈਂ ਆਪਦੀ ਟੈਨਿਓਰ 'ਚ ਚਾਹੇ ਉਹ ਸੀਵਰੇਜ, ਚਾਹੇ ਪੀਣ ਵਾਲਾ ਪਾਣੀ, ਚਾਹੇ ਦਾਣਾ ਮੰਡੀ, ਚਾਹੇ ਬਾਈਪਾਸ, ਚਾਹੇ ਪਿੰਡਾਂ ਦੀ ਮੰਡੀਆਂ, ਚਾਹੇ ਸਟੇਡੀਅਮ, ਚਾਹੇ ਖਾਲੇ, ਚਾਹੇ ਨਹਿਰਾਂ, ਚਾਹੇ ਸ਼ੈੱਡ, ਚਾਹੇ ਵੈਜੀਟੇਬਲ ਮਾਰਕੀਟ, ਚਾਹੇ ਫਰੂਟ ਮਾਰਕੀਟ, ਚਾਹੇ ਸਟਰੀਟ ਵੈਂਡਿੰਗ ਜ਼ੋਨ, ਆਉਣ ਵਾਲੇ 6 ਮਹੀਨਿਆਂ 'ਚ ਤੁਹਾਨੂੰ ਸਾਰਾ ਸ਼ਹਿਰ ਸਾਫ਼ ਸੁਥਰਾ ਵਿਖੂਗਾ ਔਰ ਸਾਰਿਆਂ ਲਈ ਵੱਖਰਾ ਪ੍ਰਬੰਧ ਕਰਕੇ ਦਿੱਤਾ ਜਿਹੜਾ ਕਿਸੇ ਤੋਂ ਕਦੇ ਹੋਇਆ ਨਹੀਂ। ਔਰ ਬਿਲਕੁਲ ਜਲਾਲਾਬਾਦ ਦੀ ਗੱਲ ਕਰ ਰਿਹਾ, ਅਰਨੀ ਵਾਲੇ ਦੀ ਗੱਲ ਵੀ ਨਾਲ ਹੀ ਹੈ।
ਜਲਾਲਾਬਾਦ ਦੀ ਗੱਲ ਜੀ।
ਉੱਥੇ ਵੀ ਵੈਜੀਟੇਬਲ ਮਾਰਕੀਟ, ਫਰੂਟ ਮਾਰਕੀਟ ਅੱਡ ਬਣਾਵਾਂਗੇ, ਮੀਟ ਮਾਰਕੀਟ ਉੱਥੇ ਅੱਡ ਬਣੇਗੀ। ਇੱਥੇ ਅਸੀਂ ਜਗ੍ਹਾ ਵੇਖ ਰਹੇ ਹਾਂ, ਮੀਟ ਮੱਛੀ ਮਾਰਕੀਟ ਸੀ ਉਹ ਵੀ ਅੱਡ ਬਣਾਵਾਂਗੇ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਬਾਜ਼ਾਰ 'ਚ ਵੀ ਇਹੋ ਜਿਹੀ ਚੀਜ਼ ਬਾਹਰ ਹੋ ਜੇ।
ਜੀ।
ਔਰ ਸਾਰਾ ਸ਼ਹਿਰ ਜਦੋਂ ਕਲੀਨ ਹੋ ਗਿਆ ਤਾਂ ਇਹ ਕੋਸ਼ਿਸ਼ ਰਹੂਗੀ ਵੀ ਆਮ ਆਦਮੀ ਪਾਰਟੀ ਨੇ ਕੋਈ ਕੰਮ ਕਰਿਆ, ਫਿਰ ਲੋਕਾਂ ਦੀ ਮਰਜ਼ੀ ਹੈ, ਕਿਉਂਕਿ ਅਸੀਂ ਤਾਂ ਕੰਮ ਕਰਨਾ ਸਾਡਾ ਫਰਜ਼ ਹੈ। ਆਮ ਘਰਾਂ ਚੋਂ ਆਏ ਸੀ, ਆਮ ਘਰਾਂ ਨੇ ਮੌਕਾ ਦਿੱਤਾ, ਐਡੇ ਐਡੇ ਲੀਡਰ ਲਾਤੇ, ਫਿਰ ਘੱਟੋ ਘੱਟ ਉਹਨਾਂ ਦਾ ਥੋੜਾ ਜਿਹਾ ਅਹਿਸਾਨ ਤਾਂ ਮੋੜ ਹੀ ਸਕਦੇ।
ਤਾਂ ਤੁਸੀਂ ਗੱਲ ਕੀਤੀ ਵੀ ਏਡੇ ਏਡੇ ਵੱਡੇ ਲੀਡਰ ਆ ਤੇ ਤਾਂ ਹੀ ਸ਼ਾਇਦ ਉੱਥੇ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਸਵਾਲ ਕੀਤਾ ਕਿ ਅਸੈਂਬਲੀ ਦੇ ਵਿੱਚ ਗੱਲ ਵੀ ਇਹ ਮੰਤਰੀ ਸਾਹਿਬ ਨੇ ਕਹੀ ਕਿ ਇਹ ਸਾਡਾ ਅਸੈਂਬਲੀ ਦਾ ਲਾਡਲਾ ਜਿਹੜਾ ਮੈਂਬਰ ਹੈ ਤੇ ਇਹਦਾ ਕਹਿਣਾ ਮੋੜਿਆ ਨਹੀਂ ਜਾ ਸਕਦਾ। ਇਹ ਮੈਂ ਅੱਗੇ ਵੀ ਪੁੱਛਿਆ ਸੀ ਵੀ ਦੱਸ ਦਿਓ ਸਾਰੇ ਵੀ ਕਿਹੜੀ ਗਿੱਦੜ ਸਿੰਗੀ ਹੈ ਵੀ ਜਿਹੜੇ ਇਹ ਬੰਦਾ ਕੀ ਨਹੀਂ ਲੈਂਦੇ।
ਲਾਡਲਾ ਐਮਐਲਏ ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਕੰਮ ਕਰਦਾ ਹੈ, 12 ਵਜੇ ਤੱਕ ਕੰਮ ਕਰਦਾ ਹੈ। ਸੋ ਮੇਰਾ ਫਰਜ਼ ਹੈ ਆਪਦੇ ਪਰਿਵਾਰ ਤੋਂ ਪਹਿਲਾਂ ਆਪਦੇ ਹਲਕੇ ਲਈ ਡਿਵੈਲਪਮੈਂਟ ਦੇ ਕੰਮ ਕਰ ਸਕੀਏ, ਕਿਉਂਕਿ ਬਾਰਡਰ ਏਰੀਆ ਸਾਡਾ।
ਜੀ।
ਔਰ ਅੱਜ ਇੱਕ ਹੋਰ ਨਵੀਂ ਅਨਾਉਂਸਮੈਂਟ ਕਰਨੀ ਜੀ, ਪੀਟੀਐਮ ਹੈ ਸਕੂਲਾਂ 'ਚ।
ਜੀ।
ਇਸ ਤੋਂ ਬਾਅਦ ਆਪਾਂ ਜਿਹੜਾ ਪੁਰਾਣਾ ਸਕੂਲ ਹੈ ਉੱਥੇ ਜਾਣਾ, ਉੱਥੇ ਤੁਹਾਨੂੰ ਅੱਜ ਇੱਕ ਨਵੀਂ ਅਨਾਉਂਸਮੈਂਟ ਮਿਲੇਗੀ ਵੀ ਟੋਟਲ ਤੁਹਾਡੇ ਹਲਕੇ 'ਚ ਪਿਛਲੇ 3 ਸਾਲਾਂ 'ਚ ਔਰ ਪਿਛਲੇ ਕਈ ਸਾਲਾਂ 'ਚ ਕਿੰਨੀ ਗ੍ਰਾਂਟ ਆਈ, ਉਹਦੇ ਬਾਰੇ ਟੋਟਲ ਵੇਰਵਾ ਤੁਹਾਨੂੰ ਦਿਆਂਗੇ। ਇਸ ਤੋਂ ਬਾਅਦ ਆਪਾਂ ਉੱਥੇ ਜਾਣਾ, ਮੇਰੇ ਨਾਲ ਚੱਲਿਓ, ਕਿਉਂਕਿ ਕਹਿਣਾ ਬਹੁਤ ਸੌਖਾ ਹੈ ਵੀ ਕੰਮ ਹੁੰਦੇ ਨਹੀਂ। ਆ ਤੁਹਾਡੇ ਸਾਹਮਣੇ ਕੰਮ ਹੀ ਹੈ ਜਿਹੜਾ ਲੋਕ ਇੰਨਾ ਪਿਆਰ ਦਿੰਦੇ ਆ।
ਐਮਐਲਏ ਸਾਹਿਬ ਕਾ ਹਸਪੀਟਲ ਦਾ ਜਿਹੜਾ ਮੁੱਦਾ ਉਹਦੇ ਬਾਰੇ।
ਬਿਲਕੁਲ ਹਸਪੀਟਲ 100% ਹਸਪੀਟਲ 2-3 ਮਹੀਨੇ ਦੀ ਮੈਕਸਿਮਮ ਗੱਲ ਹੋ ਰਿਹਾ, ਜਿੱਥੇ ਅੱਗੇ ਇੰਨਾ ਟਾਈਮ ਲੱਗ ਗਿਆ। ਉਹਨਾਂ ਤਰ੍ਹਾਂ ਝੂਠਾ ਵਾਅਦਾ ਕਰਕੇ ਜਿਹੜੀ ਡਿਸਪੈਂਸਰੀ ਸੀ ਉਹਨੂੰ ਸਿਵਲ, ਅੱਜ ਵੀ ਸਿਵਲ ਹਸਪੀਟਲ ਲਿਖਿਆ ਹੈ, ਉਹ ਹੈ ਨਹੀਂ ਸਿਵਲ ਹਸਪੀਟਲ। ਇਸ ਗੱਲ ਦੀ ਉਹਨਾਂ ਨੂੰ ਸ਼ਰਮ ਵੀ ਹੋਣੀ ਚਾਹੀਦੀ ਵੀ ਇੰਨਾ ਝੂਠ ਮਾਰਨ ਦੀ ਲੋੜ ਕੀ ਹੈ।
ਐਮਐਲਏ ਸਾਹਿਬ, ਤੁਹਾਡੇ ਇੱਕ ਹੋਰ ਬੇਨਤੀ ਹੈ, ਜੇ ਪੁਰਾਣਾ ਹਸਪੀਟਲ ਜਲਾਲਾਬਾਦ ਦਾ ਚਲਵਾ ਦਿੱਤਾ ਜਾਵੇ, ਚਾਹੇ ਉੱਤੇ ਜਿਹੜਾ ਕਲੀਨਿਕ ਮਹੱਲਾ ਜਿਹੜਾ ਹੈ, ਆਪਾਂ ਉਹ ਖੁਲਵਾ ਦਈਏ ਤਾਂ ਜਿਹੜੀ ਜਨਤਾ ਬਹੁਤ ਸੁਖੀ ਹੋ ਜਾਏਗੀ।
ਬਿਲਕੁਲ, ਉਹਦੀ ਵੀ ਪ੍ਰਪੋਜ਼ਲ ਰੈਡੀ ਹੈ। ਔਰ ਜਿਹੜਾ ਆਪਣਾ ਵੱਡਾ ਸਿਵਲ ਹਸਪੀਟਲ ਹੈ, ਸਿਵਲ ਹਸਪੀਟਲ ਉਹ ਡਿਸਪੈਂਸਰੀ ਹੈ ਸੀਐਸਸੀ ਬੋਲਦੇ ਉਹਨੂੰ ਆਪਾਂ, ਕਮਿਊਨਿਟੀ ਹੈਲਥ ਸੈਂਟਰ, ਬੜੀ ਜਲਦੀ ਉਹ ਅਪਗ੍ਰੇਡ ਕਰਕੇ ਸਾਰੇ ਡਾਕਟਰ ਅਵੇਲੇਬਲ ਕਰਾ ਦੂੰਗਾ।
ਜੀ,
ਹਾਲੇ ਵੀ ਫਿਲਹਾਲ ਡਾਕਟਰ ਨੇ, ਪਰ ਉਹ ਪਰਮਾਨੈਂਟ ਰਿਹਾ ਕਰਨਗੇ। ਸਾਰੇ ਡਾਕਟਰ ਅਵੇਲੇਬਲ ਕਰਾਉਂਗਾ, ਉਹਨਾਂ ਦਾ ਰਹਿਣ ਦਾ ਇੰਤਜ਼ਾਮ ਹੋਊਗਾ, ਓਪੀਡੀ ਵੀ ਚਲਾਵਾਂਗੇ, ਐਮਰਜੈਂਸੀ ਵੀ ਚੱਲੂਗੀ, ਹਰ ਚੀਜ਼ ਅਪ ਟੂ ਡੇਟ ਕਰਕੇ ਦੂੰਗਾ ਆਪਣੀ।
ਸਰ, ਜਿਸ ਤਰ੍ਹਾਂ ਤੁਸੀਂ ਸਕੂਲਾਂ ਦੀ ਗੱਲ ਕੀਤੀ ਹੈ, ਸਰਕਾਰੀ ਸਕੂਲਾਂ ਦੀ ਗੱਲ ਕੀਤੀ ਹੈ, ਇਸ ਦੇ ਨਾਲ ਨਾਲ ਜਿਵੇਂ ਪ੍ਰਾਈਵੇਟ ਸਕੂਲ ਹੁੰਦੇ ਆ, ਪ੍ਰਾਈਵੇਟ ਸਕੂਲ ਹਰ ਸਾਲ ਕਿਤਾਬਾਂ ਬੱਚਿਆਂ ਦੀ ਚੇਂਜ ਕਰ ਦਿੰਦੇ ਆ। ਕੁਝ ਪੇਰੈਂਟਸ ਐਸੇ ਆ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਆ, ਬਟ ਜਿਹੜੀਆਂ ਕਿਤਾਬਾਂ ਐਡਮਿਸ਼ਨਾਂ ਦੇ ਨਾਲੋਂ ਮਹਿੰਗੀਆਂ ਨੇ।
ਮਾਪੇ ਲੁੱਟ ਦਾ ਸ਼ਿਕਾਰ ਹੁੰਦੇ ਨੇ।
ਬਿਲਕੁਲ, ਇਹਦੇ ਬਾਰੇ ਵੀ ਆਪਾਂ, ਮੈਂ ਡੀਓ ਸਾਹਿਬਾਂ ਨੂੰ ਬੁਲਾ ਲੈਣਾ, ਇਹ ਵੀ ਆਪਾਂ 100% ਕੋਸ਼ਿਸ਼ ਕਰਾਂਗੇ ਵੀ ਇਹ ਕੰਮ ਨਾ ਹੋਵੇ, ਕਿਉਂਕਿ ਇਹ ਕਾਲਾ ਬਾਜ਼ਾਰੀ ਰੋਕਣ ਵਾਸਤੇ ਤਾਂ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਜ਼ਰੂਰ ਇਹ।
ਚਾਵਲਾ ਸਾਹਿਬ, ਐਮਐਲਏ ਸਾਹਿਬ ਬੈਠੇ, ਕੁਝ ਕਹਿਣਾ ਹੈ ਕਹਿ ਲਓ। ਕੋਈ ਇੱਕ ਦਾ ਸ਼ੇਰ, ਇੱਕ ਦਾ ਸ਼ੇਰ ਸੁਣਾ ਦਿਓ
ਬਸ ਐਮਐਲਏ ਸਾਹਿਬ ਨੇ ਬੱਲੇ ਬੱਲੇ ਕਰਾਤੀ ਹੈ। ਮੇਰਾ ਤਾਂ ਛੋਟਾ ਭਰਾ ਹੈ, ਮੈਂ ਇਹਨੂੰ ਜੋ ਮਰਜ਼ੀ ਕਹਿ ਲਾਂ, ਮੇਰੀ ਤਾਂ ਸੁਣਦਾ ਹੈ।
ਜੀ। ਜੀ, ਸਾਰਿਆਂ ਦੀ ਸੁਣਦੇ ਜੀ।
ਮਾੜਾ ਕਹਿ ਲਾਂ, ਚੰਗਾ ਕਹਿ ਲਾਂ, ਪਰ ਕੰਮ ਇਹਨੇ ਬਹੁਤ ਚੰਗਾ ਕੀਤਾ ਹੈ, ਕੰਮ ਵਧੀਆ ਕੀਤਾ ਹੈ। ਹੁਣ ਦੇਖੋ ਸ਼ਾਮੀ ਟਾਈਮ ਲੈ ਕੇ ਚਾਹ ਚੁ ਪੀਂਦੇ ਆ, ਫਿਰ ਉਹਨੂੰ ਦੱਸਦੇ ਆ ਵੀ ਐਂ ਕਰ ਲੈ ਵੀਰੇ, ਐਂ ਕਰ ਲੈ, ਮੰਨ ਜਾਂਦਾ ਹੈ।
ਮੇਰੇ ਹਿਸਾਬ ਨਾਲ ਪਹਿਲਾ ਐਮਐਲਏ ਹੋਣਾ, ਨਹੀਂ ਤਾਂ ਅੱਗੇ ਕਈ ਵਾਰ ਪੀਏ ਫੋਨ ਨਹੀਂ ਜਾਂਦੇ, ਜੇ ਐਮਐਲਏ ਸਾਹਿਬ ਨੇ ਇੱਕ ਵਾਰੀ ਫੋਨ ਨਾ ਚੱਕੇ ਤਾਂ ਬੈਕ ਕਾਲ ਕਰ ਲੈਂਦੇ ਨੇ ਵੀ ਹਾਂਜੀ ਦੱਸੋ।
ਲਚਕੀਲਾ ਬਹੁਤ ਹੈ, ਮੰਨ ਜਾਂਦਾ ਹੈ। ਫੋਨ ਤਾਂ ਆਪਦਾ ਮੁੰਡਾ ਹੈ ਸਾਡਾ, ਫੋਨ ਕਿਉਂ ਨਹੀਂ ਚੁੱਕਣਾ? ਮੇਰੀ ਗੱਲ ਸੁਣ, ਆਪਾਂ ਨੂੰ ਤਾਂ ਆਪਦਾ ਪਤਾ, ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਮੇਰਾ ਤਾਂ ਛੋਟਾ ਪੁੱਤ ਵੀ ਹੈ, ਭਰਾ ਵੀ ਹੈ, ਜੋ ਕਹਿਣਾ ਉਹ ਕਰਦਾ ਹੈ। ਦਾਬਾ ਵੀ ਲਾ ਆਣਾ ਘਰੇ ਜਾ ਕੇ, ਪਲੋਸ ਵੀ ਆਣਾ। ਮੇਰਾ ਤਾਂ ਲਾਡਲਾ ਹੈ, ਜਿਵੇਂ ਇਹ ਕਹਾ ਲਾਡਲਾ, ਮੇਰਾ ਇਹ ਲਾਡਲਾ ਹੈ।
ਐਮਐਲਏ ਸਾਹਿਬ, ਇੱਕ ਬਾਈਪਾਸ
ਚੇਅਰਮੈਨ ਸਾਹਿਬ, ਮਾਲ ਤੁਹਾਡੇ ਕੋਲ ਵੀ ਬੜਾ ਹੁੰਦਾ ਹੈ।
ਨਹੀਂ, ਇਹਦੇ ਲਈ ਚੇਅਰਮੈਨ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇਹਦੇ ਲਈ ਸਾਡੇ ਮਾਨਯੋਗ ਦੇਵਰਾਜ ਅੰਕਲ ਦਾ ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, ਬਾਈਪਾਸ ਦਾ ਦੱਸ ਦਿਓ।
ਇੱਕ ਮਿੰਟ, ਕੋਲ ਗੱਲ ਕਰ
ਜਿਹੜਾ ਬਾਈਪਾਸ ਹੈ ਉਹ ਪੀਡਬਲਯੂਡੀ ਮਹਿਕਮਾ ਬਣਾਊਗਾ ਔਰ ਉਹ 8.75 ਕਿਲੋਮੀਟਰ ਲੰਬਾ ਹੋਊਗਾ, 18 ਫੁੱਟ ਚੌੜਾ ਹੋਊਗਾ, ਕਿਉਂਕਿ ਉਹਦੀ ਲੈਂਥ ਵਰਤੇ ਨਹੀਂ ਨਿਕਲੀ ਉਹਦੇ 'ਚ। ਔਰ ਉਸ ਤੋਂ ਬਾਅਦ 13 ਕਰੋੜ 28 ਲੱਖ ਨਾਲ ਉਹ ਤਿਆਰ ਹੋਣਾ ਹੈ। ਔਰ ਇੱਕ ਬਹੁਤ ਵੱਡਾ ਉੱਥੇ ਉਹ ਇੱਕ ਆਪਾਂ ਨੂੰ ਗਿਫਟ ਮਿਲਿਆ ਵੀ ਸ਼ਹੀਦਾਂ ਨੂੰ ਯਾਦ ਕਰਨਾ, ਅਸੀਂ ਇੱਕ ਚੌਂਕ ਬਣਾ ਕੇ ਉਹ ਵੇਖਾਂਗੇ ਫਿਜ਼ੀਬਿਲਟੀ ਬਾਈ ਜਿੱਥੇ ਸੈੱਟ ਆਊਗਾ, ਉੱਥੇ ਸ਼ਹੀਦ ਊਧਮ ਸਿੰਘ ਜੀ ਦਾ ਇੱਕ ਸਟੈਚੂ ਲਾ ਕੇ, ਤਾਂ ਕਿ ਲੋਕ ਉਸ ਇਨਸਾਨ ਨੂੰ ਯਾਦ ਕਰਕੇ ਜਾਣ ਜਿਹੜੇ ਨੇ ਉਹਨਾਂ ਦਾ ਕਰਜ਼ਾ ਉਤਾਰਨਾ ਸੀ, ਉਹਨਾਂ ਦੀ ਧਰਤੀ ਤੇ ਜਾ ਕੇ ਬਦਲਾ ਲਿਆ ਸੀ ਅੰਗਰੇਜ਼ਾਂ ਤੋਂ। ਔਰ ਇਹਦੇ ਲਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਉਸ ਸੜਕ ਦਾ ਨਾਮ ਵੀ ਸ਼ਹੀਦ ਊਧਮ ਸਿੰਘ ਮਾਰਗ ਦੇ ਨਾਮ ਤੇ ਰੱਖਿਆ।
ਇਹ ਚੇਅਰਮੈਨ ਸਾਹਿਬ ਬੰਦੇ ਬੜੇ ਇਮਾਨਦਾਰ ਨੇ, ਹੱਸਮੁਖ ਨੇ।
ਇਹਨਾਂ ਦੀ ਬਦੌਲਤ ਇਹ ਮਤਾ ਨਾ ਪਾਉਂਦੇ, ਇਹ ਮਤਾ ਨਾ ਪਾਉਂਦੇ ਤਾਂ ਸ਼ਾਇਦ ਇਹ ਕਾਰਜ ਪੂਰਾ ਨਾ ਹੁੰਦਾ।
ਮੇਰੀ ਇੱਕ ਮਿੰਟ ਸਰ ਗੱਲ ਸੁਣੋ
ਸੋ ਇਸ ਲਈ
ਜੀ, ਇਹ ਥੋੜਾ ਇਹਨਾਂ ਹੌਸਲਾ ਦਲੇਰੀ ਦਿਆ ਕਰੋ ਕਿ ਦਿਲ ਛੱਡ ਜਾਂਦੇ ਨੇ ਚੇਅਰਮੈਨ ਸਾਹਿਬ।
ਮਾਲੀ ਦਾ ਕੰਮ ਪਾਣੀ ਦੇਣਾ ਤੇ ਭਰ ਭਰ ਮਸ਼ਕਾਂ ਪਾਵੇ,
ਕੰਮ ਪਾਵੇ
ਆ ਵੀ
ਕੁਦਰਤ ਦਾ ਕੰਮ ਫਲ ਫੁੱਲ ਲਾਣਾ, ਲਾਵੇ ਜਾਂ ਨਾ
ਕੁਦਰਤ ਦਾ ਕੰਮ।
ਲਾ ਚੇਅਰਮੈਨ।
ਲਾਵੇ। ਇਨਕਲਾਬ!
ਇਕੱਠੇ ਹੋਏ ਨੇ ਅੱਜ।
ਤਾਂ ਬਿਲਕੁਲ 2022 ਦੇ ਵਿੱਚ ਜਿਸ ਤਰ੍ਹਾਂ ਇਕੱਠ ਸੀਗਾ ਦੇਖਣ ਨੂੰ, ਇੰਤਜ਼ਾਰ ਕਰ ਰਹੇ ਸੀ ਲੋਕ, ਤੇ ਅੱਜ ਵੀ ਉਸੇ ਤਰ੍ਹਾਂ ਜਿਹੜਾ ਇੰਤਜ਼ਾਰ ਉਹ ਕੀਤਾ ਜਾ ਰਿਹਾ ਸੀ। ਤਾਂ ਤਸਵੀਰਾਂ ਸ਼ਹੀਦ ਊਧਮ ਸਿੰਘ ਚੌਂਕ ਤੋਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿੱਥੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਪਹੁੰਚੇ ਆ ਔਰ ਊਧਮ ਸਿੰਘ ਚੌਂਕ ਪਹੁੰਚੇ ਆ, ਜਿੱਥੇ ਊਧਮ ਸਿੰਘ ਜੀ ਦੇ ਸਟੈਚੂ ਨੂੰ, ਸ਼ਹੀਦ ਊਧਮ ਸਿੰਘ ਦੇ ਸਟੈਚੂ ਨੂੰ ਜਿਹੜਾ ਉਹ ਨਮਸਕਾਰ ਕੀਤਾ ਗਿਆ। ਤਾਂ ਤਸਵੀਰਾਂ ਇੱਕ ਵਾਰ ਤੋਂ ਫਿਰ ਤੁਹਾਡੇ ਨੂੰ ਦੱਸ ਦਈਏ ਕਿ ਸ਼ਹੀਦ ਊਧਮ ਸਿੰਘ ਚੌਂਕ ਜਿੱਥੇ ਪਹੁੰਚਿਆ ਵਿਧਾਇਕ ਜਗਦੀਪ ਕੰਬੋਜ ਗੋਲਡੀ, ਵੱਡੀ ਗਿਣਤੀ ਦੇ ਵਿੱਚ ਲੋਕ ਇੰਤਜ਼ਾਰ ਕਰ ਰਹੇ ਆ। ਜਿਸ ਤਰ੍ਹਾਂ 2022 ਦੇ ਵਿੱਚ ਜਿੱਤਣ ਤੋਂ ਬਾਅਦ ਇੰਤਜ਼ਾਰ ਕਰ ਰਹੇ ਸੀ, ਉਸੇ ਤਰ੍ਹਾਂ ਅੱਜ ਫਿਰ ਇੰਤਜ਼ਾਰ ਕਰਦੇ ਹੋਏ ਲੋਕ ਨਜ਼ਰ ਆਏ ਸੀ ਤੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਪਹੁੰਚਿਆ ਤੇ ਜਲਾਲਾਬਾਦ ਦੇ ਵਿੱਚ ਜਿਹੜੀਆਂ ਜਲਾਲਾਬਾਦ ਨੂੰ ਮਿਲੀ ਹੋਈਆਂ ਸੁਗਾਤਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਕੂਲਾਂ ਦੇ ਬਾਰੇ ਵੀ ਜਿਹੜੀ ਆ ਉਹ ਗੱਲਬਾਤ ਕੀਤੀ ਗਈ ਹੈ ਪ੍ਰਾਈਵੇਟ ਸਕੂਲਾਂ ਨੂੰ ਲੈ ਕੇ, ਤਾਂ ਉਹ ਵੀ ਜਿਹੜਾ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਜਿਹੜਾ ਮਸਲਾ ਆਇਆ, ਤਾਂ ਉਹ ਵੀ ਹੁਣ ਇਸ ਦੇ ਬਾਰੇ ਜਿਹੜੀ ਹੈ ਉਹ ਜ਼ਰੂਰ ਇਸ ਦੇ ਵੱਲ ਧਿਆਨ ਦੇਣਗੇ। ਤਾਂ ਚੈਨਲ Thinking of Punjab ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।